ਜਦੋਂ ਅਸੀਂ GRANADE ਨੂੰ ਫੜਦੇ ਹਾਂ, ਸਭ ਤੋਂ ਪਹਿਲਾਂ ਉਹਦਾ ਸਟੱਡ ਖੋਲ੍ਹ ਕੇ ਉਹਦੇ ਵਿੱਚ ਮਤਲਬ ਡੈਟਰੈਂਟ ਲਾਈਦਾ। ਡੈਟਰੈਂਟ ਲਾਤਾ, ਉਹਦਾ ਫੀਤਾ ਹੁੰਦਾ ਦਾ
ਪੱਤਰਕਾਰਾਂ ਨੂੰ ਹੈਂਡ GRANADE ਸੁੱਟਣ ਦੇ ਤਰੀਕੇ ਦੱਸ ਰਿਹਾ ਇਹ ਹੈ PUNJAB POLICE ਦਾ ਮੁਲਾਜ਼ਮ Tara Singh.
ਹੁੰਦਾ ਘੁੱਟ ਲੈਂਦਾ। ਜਦੋਂ ਤੇ ਕਈ ਵਾਰ ਆਜ਼ਾਦ ਹੁੰਦਾ, ਕਈ ਵਾਰ ਆਜ਼ਾਦ ਤੋਂ ਬਾਅਦ ਹੈਂਡ ਜਿਹੜਾ ਉਹ ਸੱਟ ਮਾਰਦਾ ਵਾ।
gurdaspur ਦੇ DINANAGar 'ਚ ਅੱਤਵਾਦੀਆਂ ਦਾ ਮੁਕਾਬਲਾ ਕਰਨ ਵੇਲੇ Tara Singh ਨੇ GRANADE ਸੁੱਟੇ ਸਨ। Tara Singh ਨੇ ਅੱਤਵਾਦੀਆਂ ਨੂੰ ਮਾਰ ਮੁਕਾਉਣ ਲਈ ਜਾਨ ਦੀ ਪਰਵਾਹ ਕੀਤੇ ਬਿਨਾਂ 12 ਹੈਂਡ GRANADE ਸੁੱਟੇ। PUNJAB POLICE ਵਿੱਚ Tara Singh ਦੀ 30 ਸਾਲ ਦੀ ਸਰਵਿਸ ਹੋ ਗਈ ਹੈ। ਹੌਲਦਾਰ Tara Singh ਪੁਲਿਸ ਮੁਲਾਜ਼ਮਾਂ ਨੂੰ GRANADE ਸੁੱਟਣ ਦੀ ਸਿਖਲਾਈ ਦੇਣ ਲਈ ਜਾਂਦਾ ਹੈ। ਬਹਾਦਰ ਪੁਲਿਸ ਮੁਲਾਜ਼ਮ ਮੁਤਾਬਕ ਔਖੀ ਘੜੀ ਵੇਲੇ ਜੋਸ਼ ਦੇ ਨਾਲ ਹੋਸ਼ ਨਾਲ ਵੀ ਮੁਕਾਬਲਾ ਕਰਨਾ ਜ਼ਰੂਰੀ ਹੁੰਦਾ ਹੈ।
ਮੈਂ ਅੱਤਵਾਦ ਦੇ ਟਾਈਮ ਬਲਟੋਹੇ ਥਾਣੇ ਵੀ ਰਿਹਾ, ਉੱਥੇ ਵੀ ਮਤਲਬ ਉਦੋਂ ਜੋਰਾਂ 'ਤੇ ਅੱਤਵਾਦ ਸੀ 86 87 'ਚ। ਉਸ ਤੋਂ ਬਾਅਦ ਮੈਂ ਬਦਲ ਕੇ gurdaspur ਆ ਗਿਆ। ਮੈਂ ਕਰੀਬ 12 GRANADE ਸੁੱਟੇ ਉੱਥੇ, ਜਿਸ 'ਚੋਂ 8-9 GRANADE ਚੱਲੇ ਸੀ ਅਤੇ ਬਾਕੀ ਮਿਸ ਹੋ ਗਏ, ਕੋਈ ਤਕਨੀਕੀ ਕਾਰਨ ਕਰਕੇ ਮਿਸ ਹੋ ਗਏ। ਹੌਸਲਾ ਚਾਹੀਦਾ ਥੋੜ੍ਹਾ ਜਿਹਾ ਜ਼ਰੂਰ, ਕੁਝ ਹੌਸਲਾ ਹੋਏ ਤਾਂ ਡਰ ਵੀ ਜ਼ਰੂਰ ਚਾਹੀਦਾ ਆਪਣਾ। ਆਪਣੇ ਆਪ ਬਚਾਓਗੇ, ਡਰ ਕੇ ਬਚਾਓਗੇ ਤਾਂ ਹੌਸਲਾ ਹੋਏਗਾ ਤਾਂ ਅਸੀਂ ਅਗਾਂਹ ਕਾਰਵਾਈ ਕਰ ਸਕਦੇ ਹਾਂ।